ਬਹੁਤ ਵੱਡੀ ਖਬਰ, ਇਸ ਭਈਏ ਨੇ ਪੰਜਾਬੀ ਕੁੜੀ ਨਾਲ ਕੀਤੀ ਮਾੜੀ, ਸੁਣੋ ਕੁੜੀ ਦੇ ਮੂੰਹੋਂ ਭਈਏ ਦੀਆਂ ਕਰਤੂਤਾਂ। ਆਓ ਤੁਹਾਨੂੰ ਦਿੰਨੇ ਆਂ ਤਾਜ਼ਾ ਜਾਣਕਾਰੀ, ਦਿਖਾਉਂਦੇ ਆਂ ਇਸ ਵੀਡੀਓ ਦੇ ਵਿੱਚ।
ਮਤਲਬ ਉਹਨਾਂ ਨੇ ਮੈਸੇਜ ਕੀਤਾ ਪਹਿਲਾਂ ਖੁਦ ਤੇ ਮੈਨੂੰ ਕਹਿੰਦਾ ਜੀ ਮੇਰੇ ਨਾਲ ਦੋਸਤੀ ਕਰੋ। ਤੇ ਮੈਂ ਉਹਨੂੰ ਕਿਹਾ ਵੀ ਮੈਂ ਕਰਦੀ ਨਹੀਂ ਹੈਗੀ ਗੀ, ਵੀ ਮੈਂ ਕੰਮਾਂ 'ਚੋਂ ਬਾਹਰ ਹੈਗੀ, ਵੀ ਐਵੇਂ ਕੱਲ੍ਹ ਨੂੰ ਤੂੰ ਹੁਣ ਦੋਸਤੀ ਕਹਿਣਾ, ਕੱਲ੍ਹ ਨੂੰ ਕੁਛ ਹੋਰ ਕਹੇਂਗਾ। ਤੇ ਉਹ ਹਟਿਆ ਨਹੀਂ, ਮੈਸੇਜ ਕਰੀ ਗਿਆ, ਕਿਤੇ ਕਿਸੇ ਉਹ ਤੋਂ ਕਰੇ, ਕਿਤੇ ਕਿਹੜੀ ਆਈਡੀ ਤੋਂ ਕਰੇ, ਕਿਤੇ ਕਿਹੜੀ ਆਈਡੀ ਤੋਂ ਕਰੇ। ਫਿਰ ਜੀ ਮੈਂ ਉਹਨੂੰ ਉਹਨੇ ਮਤਲਬ ਨੰਬਰ ਕਿਤੋਂ ਲੈ ਲਿਆ ਜੀ ਮੇਰਾ, ਮੈਨੂੰ ਮੈਸੇਜ ਕਰੀ ਗਿਆ, ਕਹਿੰਦਾ ਮੇਰੇ ਨਾਲ ਗੱਲ ਕਰ ਲੈ। ਫਿਰ ਮੈਂ ਥੱਕ ਹਾਰ ਕੇ ਮੈਂ ਆਖਿਆ ਵੀ ਪੁੱਛ ਲੈਂਦੀ ਵੀ ਕੀ ਕਹਿੰਦਾ ਗਾ ਇਹ। ਕਹਿੰਦਾ ਜੀ ਮੈਂ ਕਰਾਉਣਾ ਵੀ ਗੱਲ ਕਰਨੀ ਤੇਰੇ ਨਾਲ। ਮੈਂ ਆਖਿਆ ਜੀ ਮੈਂ ਗੱਲ ਗੁੱਲ ਤਾਂ ਮੈਂ ਕਰਦੀ ਨਹੀਂ ਹੈਗੀ ਗੀ, ਤੇ ਵੀ ਮੈਂ ਮੇਰੇ ਮਾਂ ਬਾਪਾਂ ਦੀ ਇਕੱਲੀ ਇਕੱਲੀ ਕੁੜੀ ਆ, ਵੀ ਮੈਥੋਂ ਇਹ ਕੰਮ ਨਾ ਹੋਵੇ ਨਾ ਅੱਜ ਹੋਵੇ। ਜੀ ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜ੍ਹੀ ਹਾਂ, ਜੇ ਨਹੀਂ ਕਰਾਉਣਾ ਤਾਂ ਵੀ ਤੂੰ ਆਪਦੀ ਡੰਡੀ ਰਗੜ, ਮੈਂ ਆਪਦੀ ਡੰਡੀ ਰਗੜਦੀ ਹਾਂ। ਕਹਿੰਦਾ ਠੀਕ ਹੈ, ਮੈਂ ਤੇਰੇ ਨਾਲ ਵਿਆਹ ਕਰਵਾ ਲੂੰ, ਕਿਤੇ ਨਹੀਂ ਭੱਜਦਾ, ਤੇਰੇ ਨਾਲ ਖੜੂੰਗਾ। ਜੇ ਮੇਰੇ ਮਾਂ ਬਾਪ ਨਾ ਵੀ ਮੰਨੇ, ਕਹਿੰਦਾ ਮੈਂ ਤਾਂ ਵੀ ਤੇਰੇ ਨਾਲ ਘਰੇ ਰਹੂੰਗਾ ਕਹਿੰਦਾ। ਇਸ ਤੋਂ ਬਾਅਦ ਜੀ ਉਹ ਮਤਲਬ ਉਹਦੇ ਦੋ ਦੋਸਤਾਂ ਨੂੰ ਲੈ ਕੇ ਆਇਆ, ਮੈਂ ਆਪਣੀ ਸਹੇਲੀ ਨੂੰ ਲੈ ਕੇ ਗਈ ਸੀ ਇੱਕ। ਇਸ ਤੋਂ ਬਾਅਦ ਜੀ ਮਤਲਬ 17 7 ਮਹੀਨੇ ਸਾਡਾ ਵਧੀਆ ਰਿਲੇਸ਼ਨ ਚੱਲੀ ਗਿਆ। ਮੈਂ ਉਹਨੂੰ ਵੈਸੇ ਹੀ ਕਹਿਤਾ ਵੀ ਸਾਡੇ ਘਰੇ ਪਤਾ ਲੱਗ ਗਿਆ। ਉਹ ਕਹਿੰਦਾ ਜੀ, ਮੈਂ ਕੀ ਕਰਾਂ? ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਤੇਰੇ ਘਰੇ ਗੱਲ ਨਹੀਂ ਕਰ ਸਕਦਾ। ਮੈਂ ਕਿਹਾ ਜੀ ਇਹ ਤਾਂ ਨਹੀਂ ਹੋ ਸਕਦਾ। ਮੈਂ ਕਿਹਾ ਤੂੰ ਪਹਿਲਾਂ ਤੂੰ ਕਹਿੰਦਾ ਸੀ ਵੀ ਵਿਆਹ ਕਰਵਾਏਂਗਾ, ਹੁਣ ਵੀ ਤੈਨੂੰ ਕੀ ਹੋਇਆਗਾ? ਕਹਿੰਦਾ ਮੇਰੇ ਘਰ ਦੇ ਮੈਨੂੰ ਐਂ ਕਰ ਦੇਣਗੇ, ਮੈਨੂੰ ਕੱਢ ਦੇਣਗੇ ਘਰੋਂ। ਤੇ ਮੈਂ ਫਿਰ ਹਾਰ ਕੇ ਉਹਦੇ ਬਾਪ ਨੂੰ ਫੋਨ ਕੀਤਾ ਮੇਰੇ ਵੀ ਅੰਕਲ ਤੁਹਾਡਾ ਮੁੰਡੇ ਨੇ ਵੀ ਇੱਦਾਂ ਕਰਕੇ ਹੁਣ ਮੇਰੇ ਨਾਲ ਵੀ ਵਿਆਹ ਕਰਾਉਣ ਤੋਂ ਮੁੱਕਰ ਜਾਂਦਾ। ਉਹਨੇ ਮੁੰਡੇ ਤੇ ਮੈਥੋਂ ਆਪਦੀ ਕਾਸਟ ਵੀ ਲੁਕੋ ਕੇ ਰੱਖੀ। ਕਹਿੰਦਾ ਵੀ ਮੈਂ ਅਕੇ ਸੰਧੂਆਂ ਦਾ ਮੁੰਡਾ, ਮੈਂ ਜੱਟਾਂ ਦਾ ਮੁੰਡਾ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਮੁੰਡਾ ਨਾਲ ਖੜ੍ਹੇ, ਮੈਨੂੰ ਕਾਸਟ ਤੱਕ ਕੋਈ ਮਤਲਬ ਨਹੀਂ ਹੈਗਾ ਗਾ। ਪਰ ਉਹ ਫਿਰ ਵੀ ਮੇਰੇ ਨਾਲ ਇੱਦਾਂ ਕਰਕੇ ਗਿਆ, ਧੋਖਾ ਕਰ ਗਿਆ। ਮੇਰੇ ਬਾਪ ਨੂੰ ਕਿਹਾ ਵੀ ਅੰਕਲ ਤੁਹਾਡਾ ਮੁੰਡਾ ਇੱਦਾਂ ਕਰ ਗਿਆ, ਵੀ ਹੁਣ ਦੱਸੋ। ਕਹਿੰਦਾ ਤੁਸੀਂ ਇੱਕ ਵਾਰੀ ਮਾਨਸਾ ਆ ਜਾਓ, ਵੀ ਤੁਸੀਂ ਮੈਨੂੰ ਫੋਟੋਆਂ ਵਗੈਰਾ ਦਿਖਾ ਜਿਓ ਤੇ ਮੈਂ ਦੇਖਦਾ ਵੀ ਕੀ ਹੱਲ ਕਰਦਾ। ਮੁੜ ਕੇ ਮੈਂ ਉਹਦੇ ਪਾਪਾ ਨੂੰ ਫੋਨ ਲਾਈ ਗਈ ਵੀ ਹੁਣ ਆਊਗਾ, ਹੁਣ ਆਊਗਾ। ਉਹਦੇ ਪਾਪਾ ਆਇਆ ਨਹੀਂ, ਫੋਨ ਮੇਰਾ ਨੰਬਰ ਬਲੌਕ 'ਚ ਪਾਤਾ, ਨੰਬਰ ਬਲੌਕ 'ਚ ਪਾਤਾ ਜੀ। ਹਾਰ ਕੇ ਮੈਂ ਉਹਨਾਂ ਦੀ ਮਿੰਨਤਾਂ ਕਰਦੀ ਰਹੀ, ਉਹਦੇ ਦੋਸਤਾਂ ਦੀਆਂ ਮਿੰਨਤਾਂ ਕਰਦੀ ਰਹੀ, ਉਹ ਮੁੰਡੇ ਦੀਆਂ, ਵੀ ਕਿਸੇ ਪਾਸੋਂ ਇਹਨੂੰ ਮਨਾ ਲਓ, ਜੇ ਵੀ ਮੇਰੇ ਘਰੇ ਪਤਾ, ਉਹ ਮੈਂ ਰੀਅਲਟੀ 'ਚ ਪਤਾ ਲੱਗ ਗਿਆ ਮੇਰੇ ਘਰੇ ਵੀ ਇੱਦਾਂ ਦਾ ਕਰਕੇ, ਕਿਉਂਕਿ ਮੈਂ ਬਿਮਾਰ ਰਹਿਣ ਲੱਗ ਗਈ, ਕੁਛ ਖਾਣਾ ਨਹੀਂ ਸੀ, ਪੀਣਾ ਨਹੀਂ ਸੀਗਾ। ਤੇ ਫਿਰ ਇਸ ਤੋਂ ਬਾਅਦ ਮੈਂ ਥਾਣੇ 'ਚ ਦਰਖਾਸਤ ਲਿਖਵਾਤੀ ਵੀ ਇੱਦਾਂ ਦਾ ਕਰਕੇ ਵੀ ਮੁੰਡਾ ਵਿਆਹ ਦਾ ਵਾਅਦਾ ਕਰਕੇ ਮੈਨੂੰ ਯੂਜ਼ ਕਰੀ ਗਿਆ, ਤੇ ਹੁਣ ਵੀ ਨਾ ਹੀ ਉਹ ਉਹਦੇ ਘਰ ਦੇ ਉਹ ਕਰਦੇ, ਨਾ ਹੀ ਉਹ ਮੁੰਡਾ ਮੇਰੇ ਨਾਲ ਕੋਈ ਕਨੈਕਟ 'ਚ ਆ ਰਿਹਾ ਹੈਗਾ। ਤੇ ਪੁਲਿਸ ਵਾਲੇ ਕਹਿੰਦੇ ਵੀ ਸਾਡੇ ਕੋਲ, ਉਹਦੀ ਫੈਮਿਲੀ ਨੂੰ ਬੁਲਾਇਆ, ਉਹਦੇ ਪਾਪਾ ਨੂੰ ਬੁਲਾਇਆ, ਮੁੰਡੇ ਨੂੰ ਇੱਕ ਵਾਰ ਵੀ ਨਹੀਂ ਪੇਸ਼ ਕੀਤਾ, ਮੈਨੂੰ ਪੇਸ਼ ਕਰੀ ਗਏ ਵਾਰੀ ਵਾਰੀ। ਤੇ ਬਾਅਦ ਚੋਂ ਇੱਕ ਦਿਨ ਉਹ ਕਹਿੰਦੇ ਵੀ ਨਾ ਸਾਡਾ ਮੁੰਡਾ ਪੇਸ਼ ਹੋਵੇ, ਨਾ ਹੀ ਅਸੀਂ ਤੇਰੇ ਨਾਲ ਵਿਆਹ ਕਰੀਏ, ਕਿ ਸਾਡੀ ਅਦਰ ਕਾਸਟ ਹੈ, ਤੇਰੀ ਅਦਰ ਕਾਸਟ ਹੈ। ਮੈਂ ਕਿਹਾ ਉਹ ਤੁਹਾਡੇ ਮੁੰਡੇ ਨੇ ਵੇਖਣਾ ਸੀ ਪਹਿਲਾਂ ਵੀ ਅਦਰ ਕਾਸਟ ਹੈ, ਉਹ ਆਪਦੀ ਕਾਸਟ ਦੀ ਨਾਲ ਉਹ ਕਰਦਾ। ਫਿਰ ਮੈਂ ਥੋੜ੍ਹੀ ਕਿਹਾ ਸੀ ਉਹਨੂੰ ਵੀ ਮੇਰੇ ਨਾਲ ਗੱਲ ਕਰ ਜਾਂ ਇੱਦਾਂ ਕਰ, ਮੈਂ ਖੁਦ ਆਇਆ ਸੀ ਮੇਰੇ ਕੋਲ। ਪਰ ਉਹ ਫਿਰ ਵੀ ਕਹਿੰਦੇ ਵੀ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਦੇ ਨਹੀਂ ਤੇਰੇ ਨਾਲ। ਫਿਰ ਮੈਂ ਹਾਰ ਕੇ ਸਾਡੇ ਪਿੰਡ ਦੇ ਸਰਪੰਚ ਕਹਿੰਦਾ ਵੀ ਜਾ ਜਾ ਕੇ ਤੂੰ ਜਿਹੜਾ ਤੁਹਾਡੇ 'ਚ ਕੁਛ ਇੱਦਾਂ ਦਾ ਹੋਇਆ, ਕਹਿੰਦਾ ਜੇ ਤੂੰ ਵੀ ਰਿਐਲਿਟੀ 'ਚ ਨਾਲ ਇਹਦੇ ਰਹਿਣਾ ਚਾਹੁੰਦੀ ਆ ਜਾਂ ਕਿਵੇਂ ਆਗਾ, ਵੀ ਇਹ ਤੋਂ ਉਹਦਾ ਮੈਡੀਕਲ ਕਰਵਾ ਕੇ ਵੀ ਇਹਦਾ ਉਹ ਕਰਵਾ ਲੈ, ਸ਼ਾਇਦ ਇਹ 'ਤੇ ਕੁਛ ਵੀ ਕਾਰਵਾਈ ਕਰੀ ਜਾਵੇ ਜਾਂ ਮੁੰਡਾ ਵਿਆਹ ਕਰਵਾ ਲੂ ਜਾਂ ਫਿਰ ਸਜ਼ਾ ਭੁਗਤ ਲੂ ਆਪਦੀ ਬਣਦੀ। ਤੇ ਮੈਂ ਮਤਲਬ ਸਰਦੂਲਗੜ੍ਹ ਹਸਪਤਾਲ ਜਦੋਂ ਮੈਡੀਕਲ ਕਰਵਾਇਆ, ਉੱਥੇ ਮਤਲਬ ਮੈਡੀਕਲ ਕਰਵਾ ਲਿਆ ਤੇ ਦੋ ਕੁ ਦਿਨਾਂ ਬਾਅਦ ਉਹਦੀ ਫੈਮਿਲੀ ਤੇ ਪੁਲਿਸ ਵਾਲੇ ਆ ਗਏ। ਕਹਿੰਦੇ ਵੀ ਅਸੀਂ ਇੱਕ ਮੁੰਡਾ ਕੇ ਵਿਆਹ ਕਰਾਉਣ ਲਈ ਰਾਜੀ ਆ, ਪਰਚੇ ਤੋਂ ਡਰ ਤੋਂ, ਪਰਚਾ ਜਦੋਂ ਪੈਂਦਾ ਸੀ ਉਹਦੇ ਡਰ ਤੋਂ ਬੋਲਣ ਲੱਗ ਗਏ। ਕਹਿੰਦੇ ਅਸੀਂ ਵਿਆਹ ਕਰਵਾਉਣ ਲਈ ਰਾਜੀ, ਮੁੰਡਾ ਵੀ ਰਾਜੀ ਆ ਤੇ ਮੁੰਡੇ ਦੀ ਫੈਮਿਲੀ ਵੀ ਰਾਜੀ ਆ। ਪੁਲਿਸ ਨੇ ਮੈਥੋਂ ਇਹ ਬਿਆਨ ਲਿਖਵਾ ਲਏ, ਕਹਿੰਦੇ ਵੀ ਮੁੰਡਾ ਵਿਆਹ ਕਰਾਉਣ ਲਈ ਰਾਜੀ ਆ ਤੇ ਤੂੰ ਆਪਦੀ ਕਾਰਵਾਈ ਵਾਪਸ ਲੈ ਲਾ। ਉਹਨਾਂ ਨੇ ਕੋਈ ਸੋਚੀ ਸਮਝੀ ਚਾਲ ਸੀ, ਪੈਸੇ ਪੂਸੇ ਖਵਾ ਰੱਖੇ ਸੀ ਉਹਨੇ, ਮੈਨੂੰ ਤਾਂ ਕੀ ਪਤਾ ਸਰ। ਮੈਂ ਕੱਲੀ ਕੱਲੀ ਆਪਦੀ ਮਾਂ ਬਾਪ ਦੀ ਕੱਲੀ ਕੱਲੀ ਕੁੜੀ ਸੀਗੀ, ਨਾ ਕੋਈ ਮੇਰਾ ਭੈਣ ਆ, ਨਾ ਕੋਈ ਭਰਾ ਗਾ। ਮੇਰਾ ਬਾਪ ਮੇਰਾ ਦਾਰੂ ਪੀਂਦਾ ਗਾ, ਠੀਕ ਆ। ਮੈਂ ਸਾਰੇ ਕਿਤੇ ਕੱਲੀ ਭੱਜੀ ਰਹੀ, ਕੱਲੀ। ਮੈਨੂੰ ਥਾਣਿਆਂ 'ਚ ਬੁਲਾਉਂਦੇ ਰਹੇ ਕੁੱਤਿਆਂ ਵਾਂਗੂ, ਕਿਤੇ ਇੱਧਰ ਕਿਤੇ ਉੱਧਰ। ਮਤਲਬ ਮੈਂ ਰਾਤ ਨੂੰ 8-8, 7-8 ਵਜੇ ਤੱਕ ਮੈਨੂੰ ਬੁਲਾਉਂਦੇ ਰਹੇ ਥਾਣਿਆਂ 'ਚ ਤੇ ਮੇਰੀ ਕੋਈ ਕਾਰਵਾਈ ਨਾ ਹੀ ਉਹ 'ਤੇ ਕੋਈ ਕਾਰਵਾਈ ਹੋਈ, ਨਾ ਕੁਛ ਹੋਰ ਲੈਣਾ ਦੇਣਾ, ਕੁਛ ਨਹੀਂ ਹੋਇਆ। ਉਹ ਤੇ ਮੈਨੂੰ ਹੀ ਬੁਲਾਉਂਦੇ ਰਹੇ ਹੈਗੇ। ਫਿਰ ਹਾਰ ਕੇ ਜਦੋਂ ਮਤਲਬ ਸਾਡੇ ਉਹਨਾਂ ਨੇ ਬਿਆਨ ਵਗੈਰਾ ਲੈ ਲਏ ਵੀ ਮੁੰਡਾ ਵਿਆਹ ਕਰਾਉਣ ਲਈ ਰਾਜੀ ਹੈਗਾ, ਤੇ ਉਹ ਮੁੰਡਾ ਉਹਦੀ ਫੈਮਿਲੀ ਮੇਰੇ ਕੋਲ ਛੱਡ ਗਿਆ ਹਸਪਤਾਲ 'ਚ। ਕਹਿੰਦੇ ਤੂੰ ਰੱਖ, ਅਸੀਂ ਇਹਨੂੰ ਨਾ ਅੱਜ ਵਾੜੀਏ ਨਾ ਕੱਲ੍ਹ ਵਾੜੀਏ, ਨਾ ਹੀ ਤੈਨੂੰ ਵਾੜੀਏ। ਮੁੰਡਾ ਸਾਡੇ ਕੋਲ ਛੱਡ ਗਏ ਤੇ ਉੱਥੇ ਸਾਨੂੰ ਮਤਲਬ ਹਸਪਤਾਲ 'ਚ ਸਾਨੂੰ ਹਨੇਰਾ ਹੋ ਗਿਆ। ਉੱਥੇ ਮੇਰੀ ਲਾਗੇ ਮੇਰੀ ਭੂਆ ਕਾ ਘਰ ਸੀ, ਅਸੀਂ ਉੱਥੇ ਵੀ ਉਹ ਮੁੰਡੇ ਨੂੰ ਲੈ ਕੇ ਗਏ। ਉੱਥੇ ਹੀ ਪਤਾ ਲੱਗ ਗਿਆ ਵੀ ਇਹਨਾਂ ਦਾ ਕੋਈ ਵੀ ਜਵਾਈ ਆ, ਜਾਂ ਸਾਰੇ ਕਿਤੇ ਹੀ ਗੱਲ ਫੈਲ ਗਈ ਵੀ ਇਹਨਾਂ ਦਾ ਜਮਾਈ ਆ, ਜਮਾਈ ਆ, ਵੀ ਕੁੜੀ ਵਿਆਹਤੀ ਜਾਂ ਐਂ ਕਰਤਾ, ਸਾਰੇ ਕਿਤੇ ਰੌਲਾ ਪੈ ਗਿਆ। ਤੇ ਉੱਤੇ ਅਸੀਂ ਘਰੇ ਲਿਆਏ ਉਹ ਮੁੰਡੇ ਨੂੰ, 3 ਦਿਨ ਰਿਹਾ, ਤੀਜੇ ਦਿਨ ਉਹਦੀ ਫੈਮਿਲੀ ਨੇ ਥਾਣੇ 'ਚ ਬੁਲਾ ਲਿਆ। ਕਹਿੰਦੇ ਸਾਡੇ ਮੁੰਡੇ ਦੀ ਉਮਰ ਛੋਟੀ ਹੈਗੀ ਕਿ ਵਿਆਹ ਨਹੀਂ ਅਸੀਂ ਕਰਾ ਸਕਦੇ, ਅਕੇ ਥਾਣੇ 'ਚ ਬੁਲਾਓ ਇਹਨਾਂ ਨੂੰ। ਅਸੀਂ ਥਾਣੇ 'ਚ ਵਗ ਗਏ। ਕਹਿੰਦੇ ਜਦੋਂ ਅੱਗੇ ਉਹਨਾਂ ਨੇ ਟਾਈਮ ਲੈ ਲਿਆ ਸਾਥੋਂ, ਅੱਗੇ ਵੀ ਜਦੋਂ 11 ਮਹੀਨੇ ਹੋ ਗਏ, ਮੁੰਡਾ 21 ਸਾਲ ਦਾ ਹੋ ਗਿਆ, ਕਹਿੰਦੇ ਉਦੋਂ ਵੀ ਅਸੀਂ ਇਹਦਾ ਵਿਆਹ ਕਰ ਦਾਂਗੇ। ਕਹਿੰਦੇ ਫਿਰ ਅੱਗੇ ਜਦੋਂ 11 ਮਹੀਨੇ ਲੈ ਲਏ ਤੇ ਇਸ ਤੋਂ ਬਾਅਦ ਜਦੋਂ 11 ਮਹੀਨੇ ਪੂਰੇ ਹੋ ਗਏ, ਉਹਨਾਂ ਪਹਿਲੀ ਜਦੋਂ 11 ਟਾਈਮ ਲੈਤਾ ਸੀਗਾ, ਉਹਨੇ ਮੇਰਾ ਨੰਬਰ ਬਲੌਕ ਮਾਰਤਾ, ਜਾਣ ਸਾਰ ਹੀ ਸਾਰਾ ਕੁਛ ਬੰਦ ਕਰਤਾ, ਇੰਸਟਾਗ੍ਰਾਮ ਤੋਂ ਬਲੌਕ ਮਾਰਤਾ, ਨੰਬਰ ਸਾਰਾ ਬਲੌਕ ਮਾਰਤਾ। ਮੈਂ ਕਿਹਾ ਇਹ ਕੀ ਮਤਲਬ ਹੋਇਆ, ਤੁਸੀਂ ਟਾਈਮ ਲੈ ਲਿਆ ਵਿਆਹ ਦਾ, ਫਿਰ ਤੁਸੀਂ ਬਲੌਕ ਕਿਉਂ ਮਾਰੀ ਉਹਨੇ ਮੈਨੂੰ? ਕੀ ਗੱਲ? ਮੈਂ ਕਨੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ, ਕੋਈ ਗੱਲ ਨਹੀਂ। ਉਹਦਾ ਬਾਪ ਮੈਨੂੰ ਸੂਈ ਕੁੱਤੀ ਵਾਂਗੂ ਪੈਂਦਾ ਵੀ ਹਾਂ ਕੀ ਹੈ, ਤੂੰ ਬੋਲ, ਕੀ ਕਰ ਲੇਂਗੀ। ਕਾਫੀ ਮੈਨੂੰ ਜਲੀਲ ਕੀਤਾ, ਮੇਰੀ ਕਾਸਟ ਬੋਲ ਬੋਲ ਕੇ ਮਰਾਸਣ ਬਹੁਤ ਕੁਛ ਬੋਲੇ, ਮੇਰੀ ਕਾਸਟ ਪਰਖੀ ਗਏ, ਕਹਿੰਦੇ ਤੂੰ ਐਂ ਆ ਤੇ ਫਲਾਣਾ ਗੀ, ਇੰਨੇ ਗੰਦੇ ਗੰਦੇ ਆਰੋਪ ਲਾਏ। ਕਹਿੰਦੇ ਕੁੜੀ ਤਾਂ ਵੀ ਇਹਦੀ ਫਲਾਣਾ ਗੀ, ਇਹਦੇ ਕੁਛ ਅੱਗੇ ਨਹੀਂ ਹੈਗਾ ਗਾ। ਉਹਦਾ ਬਾਪ ਕਹਿੰਦਾ, ਉਹਦੀ ਮਾਂ ਕਹਿੰਦੀ ਜੂਠ ਹੀ ਮਾਰਨੀ ਸੀ ਤਾਂ ਕਹਿੰਦੀ ਬਾਹਰ ਮਾਰ ਮਾਰ, ਬਾਹਰ ਤੱਕ ਸੀਮਤ ਰੱਖਦਾ, ਕਹਿੰਦੀ ਘਰੇ ਲਿਆਉਣ ਦੀ ਕੀ ਲੋੜ ਸੀਗੀ। ਇੱਦਾਂ ਦਾ ਗੱਲਾਂ ਗਸਤੀਆਂ, ਪਤਾ ਨਹੀਂ ਕੀ ਕੁਛ ਕਿਹਾ ਮੈਨੂੰ ਉਹਨਾਂ ਨੇ। ਫਿਰ ਜਦੋਂ ਮਤਲਬ 11 ਮਹੀਨਾ ਟਾਈਮ ਪੂਰਾ ਹੋਣ 'ਚ 1 ਮਹੀਨਾ ਰਹਿ ਗਿਆ, ਉਹਨਾਂ ਦੀ ਫੈਮਿਲੀ ਨੇ ਮੁੰਡਾ ਹੀ ਗਾਇਬ ਕਰਤਾ। ਕਹਿੰਦੇ ਸਾਡਾ ਮੁੰਡਾ ਤਾਂ ਹੈ ਨਹੀਂ ਜੇ, ਕਹਿੰਦੇ ਲੱਭਦਾ, ਕਹਿੰਦੇ ਭਾਲ ਲੈ। ਬਾਅਦ 'ਚ ਮੈਨੂੰ ਥਾਣੇ 'ਚ ਵੀ ਬੁਲਾਇਆ ਉਹਦੇ ਬਾਪ ਨੇ, ਕਹਿੰਦਾ ਸਾਡਾ ਵੀ ਮੁੰਡਾ ਗਾਇਬ ਹੈਗਾ, ਦੱਸ ਕਹਿੰਦੇ ਕਿੱਥੇ ਆ, ਵੀ 11 ਮਹੀਨੇ ਤੁਹਾਡੇ ਕੋਲ ਰਿਹਾ, ਵੀ ਮੈਨੂੰ ਕੀ ਪਤਾ ਵੀ ਤੁਹਾਡਾ ਮੁੰਡਾ ਕਿੱਥੇ ਹੈਗਾ। ਮੈਂ ਤੁਹਾਨੂੰ ਪੁੱਛਣਾ ਵੀ ਮੇਰਾ ਟਾਈਮ ਪੂਰਾ ਹੋ ਗਿਆ, ਵੀ ਮੁੰਡਾ ਕਿੱਥੇ ਹੈਗਾ। ਉੱਪਰੋਂ ਹਜੇ ਮੇਰੇ ਤੇ ਬਲੇਮ ਕਰਦਾ। ਉਹਦੇ ਬਾਪ ਨੂੰ ਫੋਨ ਲਾਇਆ ਵੀ ਅੰਕਲ ਤੁਹਾਡਾ ਟਾਈਮ ਪੂਰਾ ਹੋ ਗਿਆ 11 ਮਹੀਨੇ ਦਾ, ਵੀ ਹੁਣ ਤੁਹਾਡਾ ਮੁੰਡਾ ਕਿੱਥੇ ਹੈਗਾ? ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਤੇਰੇ ਤੋਂ ਮੁੰਡਾ ਲੈਣਾ, ਮੈਂ ਤੈਨੂੰ ਬਰਬਾਦ ਕਰ ਦੂੰ। ਮੇਰੇ ਕੋਲ ਰਿਕਾਰਡਿੰਗ ਆ, ਸਭ ਕੁਝ ਪਿਆ ਗਾ। ਕਹਿੰਦਾ ਮੈਂ ਤੈਨੂੰ ਕਿਸੇ ਜੋਗੀ ਨਹੀਂ ਛੱਡਦਾ, ਕਹਿੰਦਾ ਬਰਬਾਦ ਕਰ ਦੇਣਾ ਤੈਨੂੰ, ਐਂ ਕਰ ਦੇਣਾ ਗਾ। ਬਹੁਤ ਕੁਝ ਬੋਲਿਆ ਮੈਨੂੰ।
ਹੁਣ ਸਰ ਮੈਂ ਤਾਂ ਇਹੀ ਕਹਿਣੀ ਹੈ ਕਿ ਕੋਈ ਮੇਰੀ ਹੈਲਪ ਕਰੇ ਜਾਂ ਕੁਛ ਮੇਰੇ ਕੋਈ ਕਾਰਵਾਈ ਹੋਵੇ। ਕਿਤੇ ਵੀ ਹੈਗਾ ਮੁੰਡਾ ਭੱਜਿਆ ਭੱਜਿਆ ਕਿਤੇ ਵੀ ਕੁਛ ਹੈਗਾ ਕਿ ਉਹਨੂੰ ਲੱਭ ਕੇ ਲਿਆਓ ਜਾਂ ਕੁਛ ਵੀ ਹੋਵੇ, ਉਹ 'ਤੇ ਕਾਰਵਾਈ ਹੋਵੇ ਸਰ ਬਸ।
ਕਿਸ ਤਰ੍ਹਾਂ ਦੀ ਹੈਲਪ ਭਾਲਦੇ ਹੋ ਤੁਸੀਂ?
ਸਰ ਵੀ ਜਾਂ ਤਾਂ ਉਹ ਸਿੱਧਾ ਹੋ ਕੇ ਵਿਆਹ ਕਰਵਾ ਲਈ, ਮੇਰੀ ਬਦਨਾਮੀ ਬਹੁਤ ਹੋ ਚੁੱਕੀ ਮੇਰੇ ਪਿੰਡ 'ਚ, ਨਾ ਹੀ ਹੁਣ ਮੈਨੂੰ ਕਿਸੇ ਨੇ ਅਪਣਾਉਣਾ ਔਰ ਨਾ ਹੀ ਮੈਂ ਕਿਤੇ ਜਾਣਾਗਾ। ਵੀ ਜਾਂ ਉਹ ਮੇਰੇ ਨਾਲ ਵਿਆਹ ਕਰਵਾ ਲਈ ਸਿੱਧਾ ਹੋ ਕੇ, ਜਾਂ ਉਹ ਤੇ ਕੋਈ ਕਾਰਵਾਈ ਬਣਦੀ ਹੋਵੇ ਬਸ। ਨਾ ਹੀ ਮੇਰਾ ਭੈਣ ਆ ਨਾ ਕੋਈ ਭਰਾ ਗਾ, ਮੈਂ ਇਕੱਲੀ ਇਕੱਲੀ ਆ ਸਰ। ਮੈਨੂੰ ਕੁੱਤਿਆਂ ਵਾਂਗੂ ਇਹਨਾਂ ਨੇ ਭਜਾ ਰੱਖਿਆ ਗਾ। ਮੇਰੇ ਤੇ ਮਤਲਬ ਇੰਨਾ ਪ੍ਰੈਸ਼ਰ, ਮੈਨੂੰ ਕਮਰੇ 'ਚ ਵੀ ਬੰਦ ਕਰ ਲਿਆ ਸੀ ਇਹਦੀ ਫੈਮਿਲੀ ਨੇ। ਕੋਈ ਮੇਰਾ ਗਲ ਖਿੱਚਦਾ, ਕੋਈ ਕੁਛ ਕਰਦਾ। ਮੈਨੂੰ ਕਮਰੇ 'ਚ ਬੰਦ ਕਰਕੇ ਮੂਹਰੇ ਬੰਦੇ ਖੜ ਗਏ, ਕਹਿੰਦੇ ਹੁਣ ਦੱਸ, ਕਹਿੰਦੇ ਰਾਜ਼ੀਨਾਮਾ ਕਰੇਂਗੀ ਕਿ ਨਹੀਂ? ਮੈਂ ਕਿਹਾ ਮੈਂ ਨਹੀਂ ਕਰ, ਚਾਹੇ ਮੈਨੂੰ ਮਾਰ ਦਿਓ, ਚਾਹੇ ਤੁਸੀਂ ਅੱਜ ਮਾਰ ਦਿਓ, ਚਾਹੇ ਕੱਲ੍ਹ ਮਾਰ ਦਿਓ, ਵੀ ਮੇਰੀ ਇੱਜ਼ਤ ਬਕਾਊ ਨਹੀਂ ਹੈਗੀ। ਮੈਨੂੰ ਕਹਿੰਦੇ ਪੈਸੇ ਲੈ ਲਾ ਵੀ ਸਾਡੇ ਮੁੰਡੇ ਰਾਜ਼ੀਨਾਮਾ ਕਰਦੇ। ਮੈਂ ਕਿਹਾ ਮੈਂ ਬਕਾਊ ਨਹੀਂ ਹੈਗੀ, ਨਾ ਮੇਰੀ ਇੱਜ਼ਤ ਬਕਾਊ ਹੈਗੀ। ਤੁਹਾਡੇ 'ਚ ਕੋਈ ਅੰਕ ਸ਼ਰਮ ਦੀ ਕੋਈ ਨਾਮ ਦੀ ਚੀਜ਼ ਨਹੀਂ ਹੈਗੀ, ਪਰ ਮੇਰੇ 'ਚ ਹੈਗੀ ਹੈਗੀ। ਫਿਰ ਕੀ ਹੋ ਗਿਆ ਜੀ? ਪਹਿਲਾਂ ਚੱਲ ਮੈਨੂੰ ਹਾਂ ਕਰਤੀ, ਉਹ ਮੇਰੀ ਸਾਰਿਆਂ ਤੋਂ ਵੱਡੀ ਗਲਤੀ ਸੀ, ਮੈਂ ਮੰਨਦੀ ਹਾਂ ਵੀ ਮੈਂ ਇਸ ਮੁੰਡੇ ਨੂੰ ਹਾਂ ਕਰੀ ਵਾਰੀ ਮਾਂ ਬਾਪ ਨੂੰ ਪੁੱਛਣਾ ਸੀ ਜਾਂ ਕੁਛ ਵੀ ਹੈਗਾ, ਪਰ ਉਹ ਮੁੰਡੇ ਨੇ ਇੱਕ ਵਾਰ ਨਹੀਂ ਸੋਚਿਆ। ਮੈਂ ਤਾਂ ਹੀ ਸੋਚਿਆ ਸੀ ਕਿ ਵੀ ਹਾਂ ਮੁੰਡਾ ਆਪਦੀ ਫੈਮਿਲੀ ਨੂੰ ਮਨਾ ਲੂ, ਚੱਲ ਮੈਂ ਆਪਦੇ ਘਰਦਿਆਂ ਨੂੰ ਮਨਾ ਲੂ, ਵੀ ਮੰਨ ਜਾਣਗੇ, ਵੀ ਮੈਂ ਤਾਂ ਕੱਲੀ ਕੱਲੀ ਹੈਗੀ, ਵੀ ਮੰਨ ਜਾਣਗੇ। ਪਰ ਉਹ ਮੁੰਡੇ ਨੇ ਮੇਰੇ ਨਾਲ ਚਲਾਕੀ ਖੇਡ ਕੇ ਮੈਨੂੰ ਯੂਜ਼ ਕਰਕੇ ਛੱਡਤਾ। ਮੁੜ ਕੇ ਹੁਣ ਭੱਜ ਗਿਆ, ਨਹੀਂ ਪਤਾ ਕਿੱਥੇ ਆ ਕਿੱਥੇ ਨਾ। ਉਹਦੀ ਫੈਮਿਲੀ ਉਹਨੇ ਮੇਰੇ ਤੇ ਉਹ ਕਰਦੀ ਪਈ ਆ, ਪ੍ਰੈਸ਼ਰ ਪਾਉਂਦੀ ਪਈ ਹੈਗੀ ਵੀ ਮੁੰਡਾ ਕੱਢ ਜਿੱਥੇ ਹੈਗਾ ਸਾਡਾ, ਕਿਤੇ ਹੱਡਾਂ ਚੋਂ ਕੱਢਾਂਗੇ ਅਸੀਂ, ਜਿਹੜੇ ਮੁੰਡੇ ਨੂੰ ਕੁਝ ਹੋ ਗਿਆ ਤੈਨੂੰ ਬਰਬਾਦ ਕਰ ਦਾਂਗੇ, ਤੈਨੂੰ ਕਿਸੇ ਜੋਗੇ ਨਹੀਂ ਛੱਡਦੇ, ਕਹਿੰਦੇ ਤੈਨੂੰ ਮਾਰ ਦਾਂਗੇ, ਫਲਾਣਾ ਕਰ ਦਾਂਗੇ। ਇਸ ਤੱਕ ਕਿ ਮੈਨੂੰ ਸੁਸਾਈਡ ਤੱਕ ਮਜਬੂਰ ਕੀਤਾ ਗਿਆ। ਉਹ ਬੰਦੇ ਭੇਜਦੇ ਰਹੇ ਮੇਰੇ ਘਰ, ਕਹਿੰਦੇ ਤੂੰ ਸੁਸਾਈਡ ਕਿਉਂ ਨਹੀਂ ਕਰ ਲੈਂਦੀ, ਮਰ ਕਿਉਂ ਨਹੀਂ ਜਾਂਦੀ ਤੂੰ? ਇਸ ਤੱਕ ਮੈਂ ਘਰੋਂ ਭੱਜ ਵੀ ਗਈ ਸੁਸਾਈਡ ਕਰਨ ਲਈ, ਵੀ ਮੈਂ ਨਹਿਰ 'ਚ ਛਾਲ ਮਾਰੂੰਗੀ, ਮੈਨੂੰ ਜੀਣ ਦਾ ਕੋਈ ਹੱਕ ਨਹੀਂ ਹੈਗਾ। ਜੇ ਮੈਂ ਗਲਤੀ ਕੀਤੀ ਹੈ ਤਾਂ ਮੈਨੂੰ ਪਛਤਾਵਾ ਵੀ ਕਰਨਾ ਚਾਹੀਦਾ। ਮੈਂ ਮਰਨ ਤੱਕ ਗਈ ਜਦੋਂ ਬਸ ਅੱਗੇ ਮੇਰੇ ਮਾਮੇ ਹੋਰਾਂ ਨੇ ਪਤਾ ਨਹੀਂ ਕਿਵੇਂ ਸਾਹਮਣੇ ਮੈਨੂੰ ਉਹਨਾਂ ਨੇ ਫੜ ਫੁੜ ਲਿਆ। ਮੈਂ ਨਹਿਰ 'ਚ ਛਾਲ ਮਾਰਨ ਲੱਗਦੀ ਸੀ ਬਸ। ਮੇਰੇ ਮਾਮੇ ਮੈਨੂੰ ਉਹਦੇ ਨਾਨਕੇ ਲੈ ਗਏ, ਉਹਨਾਂ ਨੇ ਮੈਨੂੰ ਮਹੀਨਾ ਕੁ ਸਾਂਭਿਆ। ਕਹਿੰਦੇ ਇਹ ਨਹੀਂ, ਕਹਿੰਦੇ ਤੈਨੂੰ ਬਹਾਦਰੀ ਨਾਲ ਕੰਮ ਲੈਣਾ ਤੇ ਮਤਲਬ ਐ ਥੋੜੀ ਵੀ ਉਹ ਕੱਲ ਨੂੰ ਤੂੰ ਮਰ ਜਾਏਂਗੀ, ਕਹਿੰਦੇ ਉਹ ਜੀ ਜਾਊਗਾ, ਫਿਰ ਤੇਰਾ ਕੀ ਫਾਇਦਾ ਕਹਿੰਦੇ ਇਹ ਕਰਨ ਦਾ, ਉਹ ਤਾਂ ਮੌਜ ਨਾਲ ਜੀਊ ਆਪਦੀ ਜ਼ਿੰਦਗੀ, ਤੂੰ ਆਪਦੇ ਮਾਂ-ਬਾਪ ਦੀ ਕੱਲੀ ਕੱਲੀ ਕੁੜੀ ਹੈ, ਕਹਿੰਦੇ ਤੈਨੂੰ ਤੂੰ ਮਰ ਗਈ ਉਹਨਾਂ ਦਾ ਕੀ ਹੈਗਾ। ਇਹ ਗੱਲ ਸੋਚ ਕੇ ਫਿਰ ਮੈਂ ਕਿਹਾ ਵੀ ਮੈਂ ਲੜੂੰਗੀ ਜਿੱਥੋਂ ਤੱਕ ਮੈਂ ਇਕੱਲੀ ਆ, ਕੋਈ ਗੱਲ ਨਹੀਂ, ਕੋਈ ਤਾਂ ਨਾਲ ਖੜੂਗਾ ਹੀ। ਸਾਰੀ ਦੁਨੀਆ ਇੱਕੋ ਹੀ ਤਰ੍ਹਾਂ ਨਹੀਂ ਹੁੰਦੀ ਹੈਗੀ ਗੀ। ਵੀ ਕੋਈ ਤਾਂ ਸਾਥ ਹੱਕ ਦਊਗਾ ਹੀ। ਇਸ ਕਰਕੇ ਜੀ ਮੈਂ ਮੀਡੀਆ ਦਾ ਸਹਾਰਾ ਲਿਆ, ਕਿਉਂਕਿ ਬਹੁਤ ਲੋਕ ਮੈਨੂੰ ਚੰਗੀ ਵੀ ਕਹਿਣਗੇ, ਮਾੜੀ ਵੀ ਕਹਿਣਗੇ, ਕਿਉਂਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ, ਮੇਰੇ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਮੈਂ ਮੀਡੀਆ ਦੇ ਸਹਾਰੇ ਜੇ ਕੋਈ ਮੇਰਾ ਕੋਈ ਸਾਥ ਦੇ ਸਕਦਾ, ਬਸ ਮੈਂ ਆਪਦੀ ਹੈਲਪ ਕਰਨਾ ਮੰਗਵਾ ਕਰਨਾ ਚਾਹੁੰਦੀ ਹਾਂ, ਕੋਈ ਮੇਰੀ ਹੈਲਪ ਕਰੇ ਆ ਕੇ ਕੋਈ ਵੀ। ਪ੍ਰਸ਼ਾਸਨ ਦੀ ਮੇਰੀ ਕੋਈ ਵੀ ਗਲਤੀ ਮੇਰੀ ਸੁਣ ਨਹੀਂ ਰਹੀ ਹੈਗੀ ਗੀ। ਮੈਂ ਥਾਣੇ 'ਚ ਜਾਂਦੀ ਹਾਂ, ਉੱਥੇ ਮੈਨੂੰ ਮੰਦਾ ਚੰਦਾ ਬੋਲ ਕੇ ਭਜਾ ਦਿੰਦੇ, ਮੇਰੀ ਕੋਈ ਗੱਲ ਨਹੀਂ ਸੁਣਦੇ, ਕਹਿੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਗੀ। ਸਾਰੇ ਕਿਤੇ ਜਾਈ ਵੀ ਕੋਈ ਪ੍ਰਸ਼ਾਸਨ ਵਾਲੀ ਮੇਰੀ ਗੱਲ ਨਹੀਂ ਸੁਣਦੇ। ਉਹ ਕਹਿੰਦੇ ਪੈਸੇ ਦਿਓ ਤੇ ਆਪਦਾ ਕੰਮ ਕਰਾਓ। ਵੀ ਜੇ ਤੁਹਾਨੂੰ ਤੁਸੀਂ ਨੌਕਰੀਆਂ ਤੇ ਲੱਗੀਆਂ, ਤਨਖਾਹਾਂ ਤੁਹਾਨੂੰ ਮਿਲਦੀਆਂ, ਉਹ ਕਾਹਦੇ ਵਾਸਤੇ ਮਿਲਦੀਆਂ ਨੇਗੀਆਂ?
ਕਿਹੜੇ ਥਾਣੇ 'ਚ ਤੁਸੀਂ ਦਰਖਾਸਤ ਦਿੱਤੀ ਸੀ ਜਿਹੜੀ ਸੁਣਵਾਈ ਨਹੀਂ ਹੋਈ ਤੁਹਾਡੀ?
ਮੈਂ ਉਹਦੇ ਥਾਣਾ ਪਿੰਡ ਝੁਨੀਰ 'ਚ ਦਿੱਤੀ ਸੀ। ਉੱਥੋਂ ਦੇ ਸਾਰੇ ਪੁਲਿਸ ਵਾਲੇ ਗੇ ਇਦਾਂ ਹੀ ਨਜ਼ਰ ਨਾਲ ਵੇਂਦੇ ਨੇ ਕਿ ਪੁੱਛੋ ਹੀ ਨਾ। ਅਗਲੇ ਪਹਿਲਾਂ ਹੱਸਣਗੇ ਲੋਕ ਤੇ ਵੀ ਆਹ ਆ ਗਈ ਦੁਬਾਰਾ, ਉਹੀ ਕੁੜੀ ਵਾਰੀ ਵਾਰੀ ਗੇੜੇ ਕੱਢਦੀ ਹੈਗੀ। ਹੱਸਣਗੇ ਉਹ ਆਪਸ ਵਿੱਚ ਵੀ ਇਹ ਕੁੜੀ ਉਹ ਆ ਗਈ ਫੇਰ ਦੁਬਾਰਾ। ਮੇਰੇ ਕੋਈ ਉਹਨਾਂ ਨੇ ਪੈਸੇ ਭਰ ਰੱਖੇ ਥਾਣੇ 'ਚ, ਮੇਰੀ ਕੋਈ ਗੱਲ ਨਹੀਂ ਸੁਣਦਾ।
ਉਹ ਤੇ
ਤੁਸੀਂ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ, ਡਿਪਟੀ ਸਾਹਿਬ ਨੂੰ ਨਹੀਂ ਮਿਲੇ ਕਿ ਜਿਹੜੇ ਮੇਰੇ ਥਾਣੇ ਵਾਲੇ ਨਹੀਂ ਗੱਲ ਸੁਣਦੇ?
ਸਰ, ਮੈਂ ਪੇਸ਼ ਹੋਈ ਸੀਗੀ ਐਸਐਸਪੀ ਦੇ। ਉਹ ਕਹਿੰਦੇ ਆਪਦੇ ਥਾਣੇ 'ਚ, ਮੈਂ ਦਰਖਾਸਤ ਵੀ ਲਾਈ, ਉਹਨਾਂ ਨੇ ਪਾਸ ਡਿਪਟੀ ਤੋਂ ਕਰਕੇ ਇੱਧਰ ਸਾਡੇ ਥਾਣੇ 'ਚ ਲਿਆ, ਮਤਲਬ ਪੇ ਉਹ ਕਰਤੀ, ਰਪਟ ਪਾਤੀ ਸਾਡੀ, ਮਤਲਬ ਥਾਣੇ 'ਚ ਪੇ ਉਹ ਕਰਤੀ ਗਾ, ਭੇਜਤੀ ਆ। ਤੇ ਫਿਰ ਉੱਥੇ ਵੀ ਆ ਗਈ। ਉੱਥੇ ਉਹ ਕਹਿੰਦੇ ਸਾਡੇ ਵੀ ਜਿੱਥੇ ਤੇਰੇ ਨਾਲ ਕੁਝ ਜੋ ਵੀ ਹੋਇਆ, ਜਿੱਥੇ ਤੁਸੀਂ ਮਿਲਦੇ ਰਹੇ ਹੋ, ਕਹਿੰਦੇ ਉੱਥੇ ਜਾਓ। ਵੀ ਮੈਂ ਇੱਥੋਂ ਦੀ, ਮੈਂ ਤਾਂ ਉਹਦੇ 'ਚ ਨਹੀਂ, ਥਾਣੇ 'ਚ ਲਿਖਵਾਉਂਗੀ ਨਾ। ਉਹ ਮੈਨੂੰ ਇਦਾਂ ਬੋਲ ਕੇ ਕਹਿੰਦੇ ਵੀ ਇੱਥੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਕੋਈ ਨਹੀਂ ਮੇਰੀ ਪ੍ਰਸ਼ਾਸਨ ਕੋਈ ਗੱਲ ਸੁਣਦਾ ਪਿਆ ਸਰ।
ਹੂੰ ਹੂੰ
ਇਸ ਲਈ ਮੈਂ ਮੀਡੀਆ ਦਾ ਸਹਾਰਾ ਲਿਆ ਕਿ ਕੋਈ ਤਾਂ ਮੇਰੀ ਗੱਲ ਸੁਣੂਗਾ ਹੀ।
ਕੀ ਲੱਗਦਾ ਤੁਹਾਨੂੰ ਹੁਣ, ਜਦੋਂ ਤੁਹਾਡੀ ਪਹਿਲਾਂ ਹੀ ਦੋਸਤੀ ਸਿਰੇ ਨਹੀਂ ਚੜੀ, ਜਿਵੇਂ ਹੁਣ ਤੁਸੀਂ ਪਹਿਲਾਂ ਇੱਕ ਦੂਜੇ ਨੂੰ ਮਿਲਦੇ ਸੀ ਇੰਸਟਾਗ੍ਰਾਮ ਤੇ, ਤੁਹਾਡੀ ਦੋਸਤੀ ਸਿਰੇ ਨਹੀਂ ਚੜੀ, ਜੇ ਕੱਲ ਨੂੰ ਤੁਹਾਡੀ ਮੈਰਿਜ ਹੋ ਜਾਂਦੀ ਹੈ, ਕੀ ਇਹ ਸਿਰੇ ਚੜ ਜੂਗੀ? ਕੀ ਇਹ ਮੁੰਡਾ ਸਿਰੇ ਲਾਊਗਾ, ਤੁਹਾਡੇ ਨਾਲ ਨਿਭਾਊਗਾ ਪੱਕਾ?
ਦੇਖੋ ਸਰ, ਉਹ ਮੈਂ ਉਹਨੂੰ ਪਹਿਲਾਂ ਦੇਖਣਾ ਸੀਗਾ ਵੀ ਮੈਂ ਉਹਦਾ ਵਿਆਹ ਦਾ ਵਾਅਦਾ ਕਰੀ ਜਾਨਾ ਗਾ ਵੀ ਮੈਂ ਇਹਦੇ ਨਾਲ।
ਤੁਹਾਡੀ ਗੱਲ ਕਰਦਾ ਮੈਂ, ਜਦੋਂ ਹੁਣ ਤੁਹਾਡੇ ਨਾਲ ਉਹ ਧੋਖਾ ਕਰ ਗਿਆ ਤੇ ਜਦੋਂ ਤੁਹਾਡੀ ਉਹਦੇ ਨਾਲ ਮੈਰਿਜ ਹੋ ਗਈ ਪੱਕੀ, ਉਦੋਂ ਬਾਅਦ ਵੀ ਧੋਖਾ ਕਰ ਸਕਦਾ ਤੁਹਾਡੇ ਨਾਲ ਤੇ ਨਹੀਂ ਕਰ ਸਕਦਾ?
ਕਰ ਸਕਦਾ ਜੀ। ਮੈਂ ਬਸ ਐਂ ਕਹਿਣੀ ਜਾ ਉਹ ਸਿੱਧਾ ਮਤਲਬ ਪੂਰੇ ਮਨ ਨਾਲ ਅਪਣਾਏ ਜੇ ਮੈਨੂੰ ਵਿਆਹ ਕਰਾਉਣਾ ਕਰਨਾ ਤਾਂ ਉਹਨੇ, ਨਹੀਂ ਅਦਰਵਾਈਜ਼ ਉਹਨੂੰ ਬਸ ਸਜ਼ਾ ਹੋ ਜੇ ਬਣਦੀ, ਭੁਗਤ ਲਏ ਆਪਦੀ ਬਸ।
ਕੀ ਅੱਜ ਕੱਲ ਦੇ ਮੁੰਡੇ ਇਸੇ ਤਰ੍ਹਾਂ ਹੀ ਕੁੜੀਆਂ ਨੂੰ ਵਰਤ ਕੇ ਛੱਡ ਜਾਂਦੇ ਆ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਉਹਨਾਂ ਨੇ ਪਹਿਲਾਂ ਵਰਤਿਆ, ਯੂਜ਼ ਕਰਿਆ, ਹੁਣ ਮੈਨੂੰ ਛੱਡ ਗਿਆ? ਕੀ ਇੰਸਟਾਗ੍ਰਾਮ ਤੇ ਤੁਹਾਡੀ ਦੋਸਤੀ ਹੋਈ ਸੀ, ਤੁਸੀਂ ਵੀ ਇੱਕ ਪੜ੍ਹੇ ਲਿਖੇ ਹੋ, ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਅੱਜ ਕੱਲ ਦੇ ਮੁੰਡੇ ਇਦਾਂ ਹੀ ਕਰਦੇ ਤੇ ਮੇਰੇ ਨਾਲ ਵੀ ਹੋ ਸਕਦੀ ਆ, ਤੇ ਉਹ ਗੱਲ ਤੁਹਾਡੇ ਨਾਲ ਹੋ ਵੀ ਗਈ ਹੈ?
ਹਾਂਜੀ ਸਰ, ਮੈਂ ਉਹਨੂੰ ਇਹੀ ਗੱਲ ਮੈਂ ਵਾਰੀ-ਵਾਰੀ ਕਹਿੰਦੀ ਰਹੀ ਹਾਂ ਵੀ ਹੁਣ ਦੱਸ ਦੇ ਮੈਨੂੰ ਵੀ ਹੁਣ ਮੈਂ ਆਪਦਾ ਪਿੱਛੇ ਮੁੜ ਜੂੰਗੀ, ਠੀਕ ਹੈ, ਵੀ ਕੱਲ ਨੂੰ ਕਿਤੇ ਜਾ ਕੇ ਤੂੰ ਕਹੇ ਵੀ ਮੈਂ ਨਹੀਂ ਕਰਾਉਣਾ ਜਾਂ ਇਹ ਨਹੀਂ ਕਰਨਾ। ਪਰ ਉਹ ਆਪਦੇ ਮਾਂ-ਬਾਪ ਦੀਆਂ ਸੌਹਾਂ ਖਾਈ ਗਿਆ। ਮੇਰੇ ਬਾਪ ਨੂੰ ਅਟੈਕ ਹੋਣ ਵਾਲਾ, ਕਹਿੰਦਾ ਮੈਨੂੰ ਉਹਦੀ ਸਹੁੰ ਲੱਗੇ, ਕਹਿੰਦਾ ਮੈਂ ਤੇਰੇ ਬਿਨਾਂ ਮਰ ਜੂਆਂ, ਮੈਂ ਕਰ ਜੂ, ਮੈਂ ਨਹਿਰ 'ਚ ਛਾਲ ਮਾਰ, ਜੇ ਮੈਂ ਗੱਲ ਨਾ ਕਰਦੀ, ਕਹਿੰਦਾ ਮੈਂ ਨਹਿਰ 'ਚ ਛਾਲ ਮਾਰਦਾ, ਮੈਨੂੰ ਸਾਈਡ ਦੇ ਮਤਲਬ ਧਮਕੀਆਂ ਦਿੰਦਾ ਰਿਹਾ ਮੈਂ ਜੇ ਗੱਲ ਨਾ ਕਰਦੀ। ਹੁਣ ਜਦੋਂ ਮੈਂ ਉਹਨੂੰ ਕਿਹਾ ਵੀ ਮੇਰੀ ਜ਼ਿੰਦਗੀ ਹੁਣ ਬਰਬਾਦ ਹੋ ਚੁੱਕੀ, ਵੀ ਤੂੰ ਮੇਰੇ ਨਾਲ ਵਿਆਹ ਕਰਵਾ, ਤੇ ਹੁਣ ਕਹਿੰਦਾ ਮੈਂ ਨਹੀਂ, ਕਹਿੰਦਾ ਮੇਰੀ ਫੈਮਿਲੀ ਨਹੀਂ ਐਗਰੀ ਹੈਗੀ ਮੇਰੇ ਨਾਲ। ਹੁਣ ਮੇਰੇ ਵਰਗੀਆਂ ਕੁੜੀਆਂ ਲੱਖਾਂ ਹੀ ਫਿਰਦੀਆਂ ਨੇ ਜੀ, ਕਈਆਂ ਨਾਲ ਗਲਤ ਹੋਇਆ, ਮੇਰੇ ਵਰਗੀ ਨੂੰ ਬਾਅਦ ਠਾਣ ਦਿੰਦੀਆਂ, ਕਈ ਕੁੜੀਆਂ ਚੁੱਪ ਕਰ ਜਾਂਦੀਆਂ। ਲੱਖਾਂ ਹੀ ਕੁੜੀਆਂ ਮੇਰੇ ਵਰਗੀਆਂ, ਮੈਨੂੰ ਵਾਧੂ ਮੈਸੇਜ ਆਉਂਦੇ, ਕਹਿੰਦੇ ਸਾਡੇ ਨਾਲ ਐ ਹੋ ਗਿਆ। ਮੈਂ ਕਿਹਾ ਵੀ ਮੇਰੇ ਨਾਲ ਤਾਂ ਖੁਦ ਨਾਲ ਹੀ ਇਦਾਂ ਕੁਝ ਹੋ ਰਿਹਾ ਹੈਗਾ ਵੀ ਮੈਂ ਕੁਝ ਨਹੀਂ ਕਰ ਸਕਦੀ ਇਹ 'ਚ, ਵੀ ਕੋਈ ਤਾਂ ਹੈਲਪ ਹੁੰਦੀ ਆ ਨਾ।
ਹੂੰ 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 ਤੁਹਾਨੂੰ ਇਹ ਨਹੀਂ ਲੱਗਿਆ ਵੀ ਮੈਂ ਇੱਕ ਮਾਪਿਆਂ ਦੀ ਇਕਲੌਤੀ ਧੀ ਐ, ਮੇਰੇ ਭਰਾ ਵੀ ਹੈ ਨਹੀਂਗਾ, ਮੇਰਾ ਪਿਓ ਵੀ ਬਜ਼ੁਰਗ ਹੈ, ਮੇਰੀ ਮਾਤਾ ਵੀ ਬਜ਼ੁਰਗ ਹੈ, ਜੇ ਕੱਲ ਨੂੰ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਮੇਰੇ ਨਾਲ ਖੜੂਗਾ ਕੌਣ? ਮੈਨੂੰ ਨਹੀਂ ਇਹੋ ਜਿਹਾ ਕਦਮ ਚੁੱਕਣਾ ਚਾਹੀਦਾ। ਤੁਸੀਂ ਸੋਚਿਆ ਨਹੀਂ ਪਹਿਲਾਂ ਇਹ?
ਸਰ ਦੇਖੋ, ਅੱਜ ਮੈਂ ਚੁੱਪ ਕਰ ਗਈ ਨਾ, ਉਹ ਲੱਖਾਂ ਹੀ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦੂਗਾ।
ਜਦੋਂ ਤੁਸੀਂ ਮੁੰਡੇ ਨਾਲ ਜਾਂਦੇ ਸੀ, ਦੋਸਤੀ ਕਰੀ ਆ, ਦੋਸਤੀ ਕਰਨ ਵੇਲੇ ਨਹੀਂ ਸੋਚਿਆ ਕੁਛ?
ਸਰ, ਮੈਂ ਤਾਂ ਪਹਿਲੀ ਮਤਲਬ ਜਦ ਮੈਂ ਐ ਸੀ ਵੀ ਇਕੱਲੀ ਇਕੱਲੀ ਕੁੜੀ ਵੀ ਮੈਂ ਆਪਦੇ ਘਰਦਿਆਂ ਨੂੰ ਮਨਾ ਲੂੰਗੀ, ਹੌਲੀ ਹੌਲੀ ਕੋਈ ਨਾ ਲੜਨਗੇ, ਮੈਨੂੰ ਭਿੜਨਗੇ, ਸਾਰਾ ਕੁਝ ਹੋਊਗਾ। ਪਰ ਇੱਕ ਕਹਿੰਦੇ ਨਾ ਸਟੈਂਡ ਵੀ ਕੋਈ ਚੀਜ਼ ਹੁੰਦੀ ਵੀ ਇੱਕ ਪਿੱਛੇ ਸਟੈਂਡ ਲਓ। ਮੈਂ ਕਿਹਾ ਚੱਲ ਵੀ ਇਹ ਮੇਰੇ ਲਈ ਨਾ ਕੁਝ ਕਰੀ ਜਾਂਦਾ, ਵੀ ਮੈਂ ਚੱਲ ਕੋਈ ਨਾ ਵੀ ਸਟੈਂਡ ਲੈ ਲੂੰਗੀ ਤੇਰੇ ਪਿੱਛੇ। ਪਰ ਉਹ ਆਪਦੇ ਗੱਲਾਂ ਤੇ ਖਰਾ ਨਹੀਂ ਉਤਰਿਆ। ਹੁਣ ਸਰ, ਮੈਂ ਤੇ ਕੋਈ ਗਲਤੀ ਨਹੀਂ ਹੈਗੀ ਨਾ, ਮੇਰੇ ਵਰਗੀਆਂ ਲੱਖਾਂ ਹੀ ਕੁੜੀਆਂ ਫਿਰਦੀਆਂ ਨੇਗੀਆਂ।
ਮੈਨੂੰ ਐ ਸੀਗਾ ਵੀ ਜੇ ਅੱਜ ਮੈਂ ਚੁੱਪ ਰਹੀ ਤੇ ਕੱਲ ਨੂੰ ਇਹ ਕਹੂਗਾ ਵੀ ਉਹਨੇ ਕੀ ਕਰ ਲਿਆ ਮਰਾਸਨ ਨੇ, ਵੀ ਮੈਂ ਅੱਜ ਉਹ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਖਰਾਬ ਕਰੂਗਾ। ਬਣਦੀ ਜਾਏ ਤੇ ਸਰ ਕੋਈ ਕਾਰਵਾਈ ਕੀਤੀ ਜਾਵੇ, ਬਸ ਮੈਂ ਤੇ ਇਹੀ ਪ੍ਰਸ਼ਾਸਨ ਤੋਂ ਕਰਦੀ ਹਾਂ।
ਤੁਸੀਂ ਤਾਂ ਸਟੈਂਡ ਲੈ ਲਿਆ ਮੁੰਡੇ ਖਾਤਰ, ਮੁੰਡੇ ਨੇ ਤੁਹਾਡੀ ਖਾਤਰ ਕੋਈ ਸਟੈਂਡ ਨਹੀਂ ਲਿਆ?
ਕੋਈ ਨਹੀਂ ਸਰ, ਉਹ ਮੈਨੂੰ ਰੋਂਦੀ ਨੂੰ ਮੇਰੇ ਹੱਥ ਕੰਬਦੇ ਰਹੇ, ਮੈਂ ਬਿਮਾਰ ਰਹੀ, ਹੱਥ ਕੰਬਦੇ ਸੀ, ਮੇਰੀ ਰੂਹ ਮਤਲਬ ਪਤਾ ਨਹੀਂ ਕਿੰਨਾ ਕੁਝ ਹੋਇਆ, ਬਿਮਾਰ ਬਹੁਤ ਹੋ ਗਈ ਮੇਰੇ ਤੇ ਉਹ। ਪਰ ਮੁੰਡੇ ਨੇ ਇੱਕ ਵਾਰ ਨਹੀਂ ਸੋਚਿਆ ਵੀ ਕੁੜੀ ਦਾ ਕੀ ਬਣੂ। ਜੇ ਪਹਿਲਾਂ ਮੈਂ ਨਾ ਗੱਲ ਹੀ ਨਾ ਕਰਦਾ, ਜੇ ਪਹਿਲੀ ਉਹਨੇ ਲਿਮਟ ਤੱਕ ਰੱਖਦਾ ਆਪਦਾ। ਮੈਨੂੰ ਪਹਿਲੇ ਕਿਹਾ ਸੀ, ਪਹਿਲੇ ਹੁਣੇ ਦੇਖ ਲੈ, ਮੈਂ ਵਾਰ-ਵਾਰ ਕਹੀ ਨੇ, ਪਰ ਉਹ ਮੁੰਡਾ ਪਿੱਛੇ ਨਹੀਂ ਹਟਿਆ ਸਰ। ਉਹ ਮੇਰੇ ਪਹਿਲਾਂ ਕੁੱਤਿਆਂ ਵਾਂਗੂ ਪਿੱਛੇ ਪਿਆ ਰਿਹਾ। ਹੁਣ ਜਦੋਂ ਮੈਂ ਕੋਈ ਗੱਲ ਉਠਾਈ ਤਾਂ ਹੁਣ ਕਹਿੰਦਾ ਵੀ ਇਹ ਕੁੜੀ ਮੇਰੇ ਪਿੱਛੇ ਪਈ ਹੈ। ਵੀ ਮੈਂ ਥੋੜੀ ਪਿੱਛੇ ਪਈ ਸੀ, ਉਹ ਮੇਰੇ ਪਿੱਛੇ ਪਿਆ ਸੀਗਾ। ਫਿਰ ਕੁੜੀਆਂ ਨੂੰ ਗਲਤ ਸਮਝ ਜਾਂਦੇ। ਜਦੋਂ ਉਹ ਮੇਰੇ ਪਿੱਛੇ ਪਿਆ ਸੀਗਾ, ਫਿਰ ਮੈਂ ਹਾਰ ਕੇ ਮੈਂ ਕਿਹਾ ਚਲੋ ਕੋਈ ਨਹੀਂ, ਵੀ ਤੂੰ ਆਪਦੇ ਘਰ ਦੇ ਨਾਲ ਗੱਲ ਕਰ ਲਈ, ਮੈਂ ਆਪਦੇ ਘਰ ਦੇ ਨਾਲ ਗੱਲ ਕਰੂੰ, ਪਰ ਵਿਆਹ ਤੱਕ ਸੀਮਤ ਰੱਖੀ, ਮੈਂ ਪਿੱਛੇ ਨਾ ਹਟੀ। ਕਹਿੰਦਾ ਨਹੀਂ ਨਹੀਂ, ਪਿੱਛੇ ਨਹੀਂ ਹਟਦਾ, ਕਹਿੰਦਾ ਤੇਰੇ ਨਾਲ ਲੱਗਣਾ, ਜਿੱਥੇ ਕਹੇਂਗੀ ਉੱਥੇ ਵਗ ਜੂੰਗਾ। ਜਦੋਂ ਮੈਂ ਹੁਣ ਗੱਲ ਕਰੀ ਤਾਂ ਪਤਾ ਹੀ ਨਹੀਂ ਕੀ ਭੱਜ ਗਿਆ ਜੀ ਕਿਤੇ।
ਤੁਸੀਂ ਫਿਰ ਆਦੀ ਮਾਤਾ ਨਾਲ ਗੱਲ ਕਰੀ ਜਾਂ ਪਿਤਾ ਨਾਲ ਗੱਲ ਕਰੀ ਵੀ ਮੁੰਡੇ ਨੂੰ ਮੈਂ ਪਿਆਰ ਕਰਦੀ ਐ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਐ? ਤੁਸੀਂ ਮਾਤਾ ਨਾਲ ਗੱਲ ਕਰੀ ਤੇ ਪਿਤਾ ਨਾਲ ਪਹਿਲਾਂ?
ਸਰ, ਮੈਂ ਪਹਿਲਾਂ ਘਰੇ ਰੋਈ ਗਈ, ਕਿਸੇ ਨੂੰ ਕੋਈ ਗੱਲ ਨਹੀਂ ਦੱਸੀ, ਮੈਂ ਕਮਲਿਆਂ ਵਾਂਗੂ ਰੋਈ ਜਾਇਆ ਕਰਾਂ। ਇਹ ਕਹਿੰਦੇ ਵੀ ਗੱਲ ਕੀ ਹੈ, ਬਿਮਾਰ ਹੋਈ ਹੈ ਜੀ, ਕੀ ਹੋਇਆ ਤੈਨੂੰ? ਮੈਂ ਕਿਹਾ ਕੁਛ ਨਹੀਂ ਮੈਨੂੰ ਹੋਇਆ। ਮਤਲਬ ਫਿਰ ਮੈਂ ਮੰਮੀ ਹੋਰਾਂ ਨੂੰ ਗੱਲ ਦੱਸੀ, ਮੇਰੀ ਭਾਬੀ ਸੀਗੀ ਰਿਸ਼ਤੇਦਾਰੀ 'ਚ, ਉਹਨੂੰ ਗੱਲ ਦੱਸੀ, ਉਹਨਾਂ ਨੇ ਇਹਨਾਂ ਨੂੰ ਗੱਲ ਦੱਸੀ, ਫੇਰ ਕਿਤੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਇਦਾਂ ਦਾ ਗੱਲ ਹੈਗੀ। ਇਹ ਕਹਿੰਦੇ ਵੀ ਜੇ ਸਾਡੀ ਕੁੜੀ ਚਾਹੁੰਦੀ ਹੈਗੀ, ਅਸੀਂ ਕਹਿੰਦੇ ਵਿਆਹ ਕਰ ਦਿੰਦੇ ਹੈਗੇ, ਇਹ 'ਚ ਰੋਣ ਵਾਲੀ ਕੀ ਗੱਲ ਹੈ? ਕਹਿੰਦੇ ਲੱਖਾਂ ਦੀ ਕੁੜੀਆਂ ਨੇਗੀਆਂ, ਫਿਰ ਕੀ ਹੋ ਗਿਆ ਜੇ ਬਰਾਦਰੀ ਆਇਆ ਜਾਂ ਕੁਝ ਵੀ ਆ, ਹੈਗੇ ਤੇ ਇਨਸਾਨ ਹੀ ਆਖਰਕਾਰ। ਸਾਨੂੰ ਬਰਾਦਰੀ ਨਾਲ ਕਹਿੰਦੇ ਕੋਈ ਮਤਲਬ ਨਹੀਂ ਹੈਗਾ।
ਘਰਦਿਆਂ ਨੇ ਸਵੀਕਾਰ ਕਰ ਲਿਆ ਸੀ ਤੁਹਾਡਿਆਂ ਨੇ?
ਮੇਰੀ ਫੈਮਿਲੀ ਨੇ ਸਵੀਕਾਰ ਕਰ ਲਿਆ ਸੀ, ਮੇਰੇ ਪਾਪਾ ਨੇ ਖੁਦ। ਮੇਰੇ ਪਾਪਾ ਇੰਨੇ ਮਤਲਬ ਉਹ ਸੀਗੇ ਸਖਤ, ਉਹ ਕਿਸੇ ਨੂੰ ਸਵੀਕਾਰ ਕਰ ਹੀ ਨਹੀਂ ਚਾਹੁੰਦੇ, ਕੰਮ ਕਰਨਾ ਨਹੀਂ ਉਹ ਕਰਦੇ ਸੀਗੇ, ਪਰ ਫਿਰ ਵੀ ਉਹਨਾਂ ਨੇ ਮੇਰੇ ਕਰਕੇ ਉਹਨੂੰ ਮੁੰਡੇ ਨੂੰ ਸਵੀਕਾਰ ਕਰ ਲਿਆ, ਸਾਡੇ ਘਰੇ ਤੱਕ ਲਿਆਂਦਾ ਉਹਨਾਂ ਨੂੰ।
ਤੁਹਾਡੀ ਇਹ ਖੁਸ਼ੀ ਦੀ ਖਾਤਰ ਵੀ ਮੇਰੀ ਧੀ ਖੁਸ਼ ਰਹਿਣੀ ਚਾਹੀਦੀ ਹੈ, ਮੈਨੂੰ ਕੋਈ ਮਤਲਬ ਨਹੀਂਗਾ ਕਿਸੇ ਕਾਸਟ ਦਾ ਹੋਵੇ।
ਹਾਂਜੀ, ਵੀ ਮੇਰੀ ਕੁੜੀ ਜੇ ਚਾਹੁੰਦੀ ਹੈ ਤਾਂ ਵਿਆਹ ਕਰ ਦਾਂਗੇ ਜੇ ਉਹ ਚਾਹੁੰਦੇ। ਮੇਰੇ ਪਾਪਾ ਨੇ ਉਹਦੀ ਫੈਮਿਲੀ ਨੂੰ ਫੋਨ ਵੀ ਕੀਤਾ ਵੀ ਤੁਸੀਂ ਆ ਜਾਓ, ਕੋਈ ਨਹੀਂ, ਆਪਾਂ ਸ਼ਗਨ ਵਗੈਰਾ ਕਰ ਲੈਂਦੇ ਆ, ਪਰ ਉਹਦੀ ਫੈਮਿਲੀ ਕਹਿੰਦੀ ਅਸੀਂ ਨਹੀਂ ਕਰਦੇ ਕੁਰਦੇ, ਕਹਿੰਦੀ ਆਪਦੀ ਕੁੜੀ ਨੂੰ ਆਪਦੇ ਕੋਲ ਰੱਖੋ। ਕਹਿੰਦੇ ਮੇਰੀ ਫੈਮਿਲੀ ਕਹਿੰਦੀ ਵੀ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ, ਤੁਸੀਂ ਤੁਹਾਡਾ ਮੁੰਡਾ ਇੰਨਾ ਟਾਈਮ ਰਹਿ ਕੇ ਗਿਆ, ਜਾਂ ਤੁਹਾਡੀ ਕੁੜੀ ਭੇਜ ਦਿਓ। ਕਹਿੰਦੇ ਵੀ ਅਸੀਂ ਇਹ ਕਰਕੇ ਭੇਜ ਗਏ, ਫਿਰ ਤੁਸੀਂ ਕਹੋ ਵੀ ਹਾਂ ਵੀ ਐਂ ਹੁੰਦਾਗਾ ਵੀ ਕੁੜੀ ਨਾਲ ਵੀ ਉਹ ਕਰਨਾ ਗਲਤ ਕਰਨਾ। ਉਹ ਕਹਿੰਦੇ ਵੀ ਨਾ ਅਸੀਂ ਆਪ ਮੁੰਡੇ ਨਾਲ ਅੱਜ ਵਿਆਹ ਕਰਵਾਈਏ, ਕੁੜੀ ਨਾਲ ਨਾ ਕੱਲ ਕਰਵਾਈਏ ਕਹਿੰਦੇ।
ਤੁਹਾਡਾ ਫਾਇਦਾ ਇਹੀ ਚੁੱਕਿਆ ਜਾ ਰਿਹਾ ਕਿ ਤੁਸੀਂ ਇੱਕ ਗਰੀਬ ਪਰਿਵਾਰ ਚੋਂ, ਤੁਹਾਡੇ ਨਾ ਅੱਗੇ ਨਾ ਕੋਈ ਪਿੱਛੇ ਹੈਗਾ ਮਦਦ ਖਾਤਰ, ਤਾਂ ਕਰਕੇ ਤੁਹਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਮਦਦ ਨਹੀਂ ਕਰ ਲਿਆ। ਸਾਨੂੰ ਤਾਂ ਇਹੀ ਲੱਗਦਾ ਵੀ ਤੁਹਾਡਾ ਫਾਇਦਾ ਚੁੱਕਿਆ ਜਾ ਰਿਹਾ ਵੀ ਤੁਸੀਂ ਗਰੀਬ ਹੈ ਇੱਕ।
ਸਰ, ਅਸੀਂ ਮਤਲਬ ਬਹੁਤ ਲੋ ਫੈਮਿਲੀ ਚੋਂ ਆਂਗੇ, ਨਾ ਕੋਈ ਜ਼ਿਆਦਾ ਅਮੀਰ ਵੀ ਨਹੀਂ ਹੈਗੇ ਗੇ। ਠੀਕ ਹੈ ਜੀ, ਜੇ ਇਹੀ ਗੱਲ ਕਿਸੇ ਅਮੀਰ ਕੁੜੀ ਨਾਲ ਹੁੰਦੀ ਨਾ, ਇਹੀ ਕੇਸ ਰੇਪ ਕੇਸ ਬਣਾ ਕੇ ਉਹਨੂੰ ਠੋਕਤਾ ਹੁੰਦਾ ਜੇਲ੍ਹ 'ਚ। ਅਸੀਂ ਗਰੀਬ ਹੈ, ਇਸ ਕਰਕੇ ਸਾਨੂੰ ਮਾਰਿਆ ਜਾਂਦਾ ਗਾ, ਨਾ ਸਾਡੀ ਕੋਈ ਗੱਲ ਸੁਣਦਾ ਪ੍ਰਸ਼ਾਸਨ, ਸਾਨੂੰ ਥੱਲੇ ਦਬਾਇਆ ਜਾਂਦਾ, ਸਾਨੂੰ ਪੈਸਿਆਂ ਦਾ ਲਾਲਚ ਦੇ ਕੇ ਥੱਲੇ ਦਬਾਇਆ ਜਾਂਦਾ ਵੀ ਕੁੜੀ ਦੀ ਇੱਜ਼ਤ ਸਿਰਫ ਪੈਸਿਆਂ ਜੋਗੀ ਹੈ।
ਤੁਹਾਤੋਂ ਕੋਈ ਪੁਲਿਸ ਪ੍ਰਸ਼ਾਸਨ ਨੇ ਮੰਗ ਵੀ ਕਰੀ ਹੈ ਪੈਸੇ ਦੀ, ਨਹੀਂ ਕਰੀ?
ਸਰ, ਅਗਲਾ ਉਹ ਕਹਿੰਦੇ ਵੀ ਪੈਸੇ ਦਿਓ ਤੇ ਆਪਦਾ ਕੰਮ ਕਰਵਾਓ ਕਹਿੰਦੇ।
ਕਹਿੰਦੇ।
ਇਹ ਗੱਲ ਕੌਣ ਕਹਿੰਦਾ ਹੈ?
ਸਰ, ਪ੍ਰਸ਼ਾਸਨ ਇਹੀ ਚਾਹੁੰਦਾ ਕਿ ਪਹਿਲਾਂ ਪੈਸੇ ਅਗਲੇ, ਉਹਨਾਂ ਦੇ ਪੈਸਿਆਂ ਦੀ ਝਾਕ ਹੀ ਹੁੰਦੀ ਹੈ ਸਰ। ਮੈਂ ਇਹ ਨਹੀਂ ਚਾਹੁੰਦੀ ਵੀ ਉਹਨਾਂ ਪੈਸੇ ਮੰਗੇ।
ਨਹੀਂ, ਇੱਕ ਤਾਂ ਆਪਾਂ ਵੈਸੇ ਬਲੇਮ ਲਾਉਂਦੇ ਹਾਂ ਕਿਸੇ ਤੋਂ, ਉਹ ਵੀ ਗਲਤ ਹੁੰਦਾ। ਇੱਕ ਕਿਸੇ ਨੇ ਮੰਗੇ ਹੋਣ, ਉਹ ਰੀਅਲਟੀ ਹੁੰਦੀ ਆ, ਹਾਂ ਵੀ ਮੰਗੇ ਆ, ਮੈਂ ਉਹਦਾ ਨਾਂ ਲੈਣੀ ਆ। ਐਵੇਂ ਇੱਕ ਤਾਂ ਕਹਿਣਾ ਵੀ ਕਿਸੇ ਨੂੰ ਗਲਤ ਹੈ।
ਹਾਂਜੀ, ਪਰ ਸਰ ਅੱਜ ਕੱਲ੍ਹ ਸਾਰਾ ਕੁਛ ਪੈਸਿਆਂ ਨਾਲ ਹੀ ਚੱਲਦਾ। ਸਰ, ਜੇ ਕੋਈ ਪੈਸਾ ਹੈਗਾ ਤੁਹਾਡੇ ਕੋਲ ਤਾਂ ਤੁਹਾਡੇ ਨਾਲ, ਨਹੀਂ ਕੋਈ ਅਦਰਵਾਈਜ਼ ਗਰੀਬ ਬੰਦੇ ਨਾਲ ਕੋਈ ਨਹੀਂ ਖੜਦਾ ਹੈਗਾ ਗਾ।
ਜੀ।
ਨਾ ਅੱਜ ਖੜੇ ਨਾ ਕੋਈ ਕੱਲ੍ਹ ਖੜੇ। ਮੈਂ ਤਾਂ ਇਕੱਲੀ ਕਹਿ ਰਹੀ ਹਾਂ, ਨਾ ਕੋਈ ਮੇਰੇ ਅੱਗੇ ਆ ਨਾ ਪਿੱਛੇ, ਸਿਰਫ ਮੈਂ ਇਕੱਲੀ ਹੈਗੀ, ਮੈਂ ਇਕੱਲੀ ਲੜਾਈ ਲੜ ਰਹੀ ਹਾਂ।